ਇੱਧਰ ਮੋਦੀ ਸਾਹਿਬ ਵਾਲੇ ਪਾਸੇ One Nation One Election ਵਾਲੀ ਗੱਲਬਾਤ ਜਿਹੜੀ ਚਰਚਾ ਚੱਲ ਰਹੀ ਹੈ, ਪਰ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਕੋਈ ਕੰਮ ਵਿੱਢਦੇ ਹੋ ਜਾਂ ਕੋਈ ਕਰਦੇ ਹੋ ਤੇ ਤੁਹਾਨੂੰ ਬੜੀ ਇੱਛਾ ਹੁੰਦੀ ਹੈ ਕਿ ਯਾਰ ਸਾਡੇ ਨਾਲ ਵਾਲੇ ਸਾਡੇ ਨਾਲ ਖੜ੍ਹੇ ਹੋਣ, ਫਿਰ ਆਪਾਂ ਕਿਸੇ ਨੂੰ ਕੁਛ ਨਹੀਂ ਲਈ ਬੈਠੇ। ਤੇ ਇੱਧਰ ਕਹਿੰਦੇ ਕਿ ਭਾਈ ਸੁਪਨੇ ਦੇ ਵਿੱਚ ਜਿਹੜੇ ਆਪਦੇ ਨਾਲ ਹੀ ਨਹੀਂ ਖੜ੍ਹੇ ਸੀਗੇ।
ਨਹੀਂ, ਉਹਨਾਂ ਦੇ 20 ਐਮਪੀ ਉੱਥੇ ਹੈ ਨਹੀਂ ਸੀਗੇ, ਵਿਪ ਜਾਰੀ ਹੋਇਆ ਪਿਆ।
ਹੂੰ। ਜੀ।
ਤਾਂ ਇਹਦਾ ਮਤਲਬ ਇਹ ਆ ਕਿ ਵਿਪ ਜਾਰੀ ਜਦੋਂ ਹੁੰਦਾ ਨਾ, ਵਿਪ ਦਾ ਮਤਲਬ ਸਰਕਾਰ ਪਤਾ ਕੀ ਹੁੰਦਾ ਹੈ ਕਿ ਜਿੱਦਾਂ ਵਿਪ ਇੱਕ ਹੁੰਦਾ ਕਿ ਇੱਕ ਪਾਰਟੀ ਦੀ ਲਾਈਨ ਹੈ, ਤੁਹਾਨੂੰ ਉਹਦੇ ਨਾਲ ਖਲੋਣਾ ਪਊਗਾ, ਅਦਰਵਾਈਜ਼ ਤੁਹਾਨੂੰ ਆਪਣੀ ਮੈਂਬਰਸ਼ਿਪ ਜਿਹੜੀ ਆ ਉਹ ਗਵਾਉਣੀ ਵੀ ਪੈ ਸਕਦੀ ਆ।
ਹੂੰ। ਹੂੰ। ਜੀ। ਹੂੰ।
ਇੱਥੇ ਵੀ ਜੇ ਤੁਸੀਂ ਦੇਖੋਗੇ ਆਪਣੀ ਵਿਧਾਨ ਸਭਾ ਦੇ ਵਿੱਚ ਇੱਕ ਅਹੁਦਾ ਦਿੱਤਾ ਜਾਂਦਾ ਹੈ ਪਾਰਟੀਆਂ ਦੇ ਵਿੱਚ, ਵਿਪ, ਚੀਫ ਵਿਪ, ਬੀਬਾ ਬਲਜਿੰਦਰ ਕੌਰ ਵੀ ਸੀਗੇ ਆਮ ਆਦਮੀ ਪਾਰਟੀ ਵੱਲੋਂ, ਇਹਨਾਂ ਨੂੰ ਸ਼ਾਇਦ ਕੈਬਨਿਟ ਦਾ ਰੈਂਕ ਵੀ ਦਿੱਤਾ ਗਿਆ ਸੀਗਾ।
ਜੀ। ਹੂੰ ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਇੱਕ ਮਹੱਤਵਪੂਰਨ ਚੀਜ਼ ਹੈ ਚੀਫ ਵਿਪ।
ਜੀ।
ਪਾਰਟੀ ਨੇ ਵਿਪ ਜਾਰੀ ਕੀਤਾ, 20 ਬੰਦੇ ਇਹਨਾਂ ਦੇ ਪਹੁੰਚੇ ਹੀ ਨਹੀਂ ਹੈ।
ਹੂੰ।
ਨਰਿੰਦਰ ਮੋਦੀ ਇਸ ਸੁਪਨੇ ਨੂੰ ਸਾਲਾਂ ਤੋਂ ਵੇਚਦੇ ਪਏ ਸੀ ਕਿ One Nation One Election.
ਹੂੰ।
ਤਾਂ ਉੱਥੇ ਤੁਸੀਂ ਦੇਖ ਲਓ ਇੰਡੀਆ ਗੱਠਜੋੜ ਦੀ ਇੰਨੀ ਤਿਆਰੀ ਵੀ ਨਹੀਂ ਸੀ, ਪਰ ਬਾਵਜੂਦ ਇਸ ਦੇ ਕੱਲ ਜਿਹੜਾ ਆਪਾਂ ਇਸ ਵੇਲੇ ਨੰਬਰ ਪੜ੍ਹਿਆ ਸੀਗਾ ਕਿ ਇੱਕ ਭਰਪੂਰ ਨੰਬਰ ਸੀਗਾ।
ਜੀ ਬਿਲਕੁਲ। ਹੂੰ।
ਤਾਂ ਜਿਹੜਾ 2/3 ਵਾਲਾ ਇਹਨਾਂ ਨੂੰ ਚਾਹੀਦਾ ਸੀਗਾ, ਕਹਿ ਲਓ ਕਿ ਮਾਈਲਸਟੋਨ ਸੀਗਾ ਜਿਹੜਾ ਇਹਨਾਂ ਵਾਸਤੇ, ਉਹਦੇ ਤੋਂ ਤਾਂ ਬਹੁਤ ਦੂਰ ਰਹਿ ਗਏ ਤਕਰੀਬਨ 100।
ਜੀ ਜੀ ਜੀ। ਹੂੰ।
ਰਾਜ ਸਭਾ ਦੇ ਵਿੱਚ ਵੀ ਦੂਰ ਰਹਿਣ ਦੀ ਸੰਭਾਵਨਾ ਹੈ। ਸੋ ਇਸ ਕਰਕੇ ਇਹਨਾਂ ਨੇ ਜੇਪੀਸੀ ਕੋਲ ਹੀ ਸ਼ਾਇਦ ਇਹ ਬਿੱਲ ਭੇਜਣਾ, ਜਾਂ ਹੋ ਸਕਦਾ ਸਿਲੈਕਟ ਕਮੇਟੀ ਕੋਲ ਵੀ ਭੇਜ ਦੇਣ।
ਹੂੰ। ਜੀ।
ਤਾਂ ਇਹਦੀ ਸੰਭਾਵਨਾ ਆਪਾਂ ਪਹਿਲਾਂ ਹੀ ਜਤਾ ਰਹੇ ਸੀਗੇ ਸਰ ਕਿ ਬਈ ਜੇਪੀਸੀ ਕੋਲ ਹੀ ਜਾਏਗਾ, ਯਾਨੀ ਠੰਡੇ ਬਸਤੇ 'ਚ ਆ।
ਹੂੰ ਹੂੰ ਬਿਲਕੁਲ। ਹੂੰ।
ਤਾਂ ਵੈਸੇ ਵੀ ਜੇ ਤੁਸੀਂ ਦੇਖੋਗੇ ਕਿ ਹੁਣ ਜੇ ਮੰਨ ਲਓ ਜੇਪੀਸੀ ਦੀ ਮਿਆਦ ਤਾਂ ਉਹ ਘੱਟੋ ਘੱਟ 25-26 ਤੱਕ ਚਲੇ ਜਾਏਗੀ।
ਜੀ।
26 ਦੇ ਵਿੱਚ ਗਾਂਹ ਨਵੇਂ ਸਿਰੇ ਤੋਂ ਹੱਦਬੰਦੀ ਹੋਣੀ ਆ, ਤਦ ਤੱਕ ਲਾ ਲਓ ਕਿ 26-27 ਆ ਗਿਆ।
ਹੂੰ।
ਇਸ ਨੂੰ ਅਮਲ 'ਚ ਵੀ ਜੇ ਲਿਆਂਦਾ ਜਾਂਦਾ ਹੈ ਤਾਂ ਖੜੇ ਪੈਰ ਤੁਸੀਂ 29 ਵਾਲਾ ਇਲੈਕਸ਼ਨ ਨਹੀਂ ਕਰਵਾ ਸਕਦੇ, ਕਿਉਂਕਿ ਈਵੀਐਮ ਹੀ ਤੁਹਾਨੂੰ ਬਹੁਤ ਵੱਡੀ ਗਿਣਤੀ 'ਚ ਚਾਹੀਦੀਆਂ ਹੋਣਗੀਆਂ, ਇਹਨਾਂ ਤੇ ਨਿਰਮਾਣ ਹੀ ਨਹੀਂ ਹੋ ਸਕਦਾ।
ਨਹੀਂ ਕਰਵਾ ਸਕਦੇ ਬਿਲਕੁਲ। ਹੂੰ।
ਇਟ ਮੀਨ ਕਿ 29 ਵਾਲਾ ਇਲੈਕਸ਼ਨ ਵੀ One Nation One Election 'ਚ ਨਹੀਂ ਜਾਏਗਾ।
ਨਹੀਂ ਜਾਏਗਾ ਬਿਲਕੁਲ।
ਐਸਾ ਜੇ ਆਪਾਂ ਤਕਨੀਕੀ ਤੌਰ ਤੇ ਦੇਖੀਏ ਤੇ ਇਹਦਾ ਮਤਲਬ ਕਿ 34-34 ਤੱਕ ਚਲਾ ਗਿਆ ਕੰਮ, ਤਾਂ ਦਿਲ ਕੇ ਅਰਮਾਂ ਆਂਸੂਆਂ ਮੇਂ ਬਹਿ ਗਏ।
ਹੂੰ। ਜੀ। ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਮੋਦੀ ਸਾਹਿਬ ਨੇ ਸੁਪਨਾ ਇਹ ਜੁਮਲਾ ਜ਼ਰੂਰ ਵੇਚਿਆ ਸਭ, ਇਹਦੇ ਤੇ ਹੋਰ ਪੰਗੇ ਨੇ ਬਹੁਤ ਜ਼ਿਆਦਾ।
ਹੂੰ। ਜੀ।
ਮਤਲਬ ਕਿ ਸੰਵਿਧਾਨਕ ਤਰਮੀਮ ਕਰਨੀ ਆ ਤੁਸੀਂ, ਸੰਵਿਧਾਨਕ ਤਰਮੀਮ। ਅੱਛਾ, ਸਭ ਤੋਂ ਹਾਸੋਹੀਣੀ ਗੱਲ ਇਹ ਆ ਕਿ ਬਈ ਤੁਸੀਂ ਵਿਧਾਨ ਸਭਾ ਜਿਹੜੀ ਹੈ ਉਹਦੀ ਮਿਆਦ ਘੱਟ ਕਰਨ ਜਾ ਰਹੇ ਹੋ।
ਹੂੰ। ਜੀ।
ਦੇਖੋ ਸਰ, ਜਿਹੜੀ ਵਿਧਾਨ ਸਭਾ ਉਹ ਕਦੇ ਵੀ Lok Sabha ਦੇ ਮਾਤਹਿਤ ਥੋੜ੍ਹੀ ਚੱਲੂਗੀ ਜਾਂ ਕੇਂਦਰ ਸਰਕਾਰ ਦੇ ਮਾਤਹਿਤ ਥੋੜ੍ਹੀ ਚੱਲੂਗੀ।
ਹੂੰ।
ਉਹ ਤੇ ਇੱਕ ਆਜ਼ਾਦ ਬਾਡੀ ਬਣਾ ਦਿੱਤੀ ਨਾ ਕਿ ਉਹਨੇ 5 ਸਾਲ ਵਾਸਤੇ ਚੱਲਣਾ ਹੈ।
ਜੀ ਜੀ। ਬਿਲਕੁਲ। ਹੂੰ।
ਹੁਣ ਤੁਸੀਂ ਮੰਨ ਲਓ ਇੱਕ ਸਰਕਾਰ ਰਲੀ ਮਿਲੀ ਬਣੀ, ਉਹ ਡਿੱਗ ਪਈ, ਉਹਦੀ ਮਿਆਦ ਰਹਿ ਗਈ ਆ ਅਗਲੀ ਕੋਈ ਟੈਨਿਓਰ ਦੀ 6 ਮਹੀਨੇ ਸਾਲ, 6 ਮਹੀਨੇ ਸਾਲ ਵਾਸਤੇ ਤੁਸੀਂ ਸਰਕਾਰ ਚੁਣੋਗੇ ਤਾਂ 5 ਸਾਲ ਵਾਲਾ ਕਨਸੈਪਟ ਜਿਹੜਾ ਸੰਵਿਧਾਨਕ ਤੌਰ ਤੇ ਉਹ ਤਾਂ ਖਤਮ ਹੋ ਜਾਏਗਾ ਨਾ।
ਹੂੰ। ਹੂੰ। ਜੀ, ਖਤਮ ਹੋ ਜਾਏਗਾ ਬਿਲਕੁਲ।
ਤਾਂ ਮਤਲਬ ਇਹ ਆ ਕਿ ਜੋ ਕੇਸ਼ਵਾਨੰਦ ਭਾਰਤੀ ਮਾਮਲੇ 'ਚ ਸੁਪਰੀਮ ਕੋਰਟ ਦਾ ਲੈਂਡਮਾਰਕ ਜੱਜਮੈਂਟ ਹੈ ਕਿ ਤੁਸੀਂ ਜੋ ਮੂਲ ਢਾਂਚਾ ਹੈ ਸੰਵਿਧਾਨ ਦਾ, ਉਹਦੇ ਨਾਲ ਛੇੜਛਾੜ ਨਹੀਂ ਕਰ ਸਕਦੇ, ਤਾਂ ਇਹ ਮਾਮਲਾ ਮੰਨ ਲਓ, ਮੈਂ ਤੇ ਇਹ ਵੀ ਸਮਝਦਾ ਕਿ 400 450 ਵੀ ਜੇ ਲੈ ਜਾਂਦੇ ਨਾ ਮੋਦੀ ਸਾਹਿਬ, ਸ਼ਾਇਦ ਤਦ ਵੀ ਇਹ ਪੋਸੀਬਲ ਨਾ ਹੁੰਦਾ, ਕਿਉਂਕਿ ਜੇ ਕੋਈ ਰੀੜ੍ਹ ਦੀ ਹੱਡੀ ਵਾਲਾ ਜੱਜ ਅੱਗੇ ਬੈਠਾ ਹੋਇਆ ਤਾਂ ਉਹਨੇ ਉੱਥੋਂ ਰੇੜ ਦੇਣਾ, ਫੜਕਾ ਦੇਣਾ ਇਹਨੂੰ।
ਹੂੰ। ਹੂੰ। ਜੀ। ਜੀ। ਆਹੋ, ਉਹਨੂੰ ਪੁੱਛ ਲੈਣਾ ਵੀ ਦੱਸੋ ਇਹਨੂੰ ਸਿਸਟਮ ਨੂੰ ਸੈੱਟ ਕਿਵੇਂ ਕਰੋਗੇ ਨਾ ਗਰਾਊਂਡ ਲੈਵਲ ਤੇ।
ਸੋ ਇਸ ਕਰਕੇ ਇਹ ਕਾਫੀ ਮਾਮਲਾ ਉਲਝਵਾਂ ਹੋ ਗਿਆ। ਹੁਣ ਠੀਕ ਆ, ਬਹਿਸ ਜ਼ਰੂਰ ਚੱਲ ਪਈ ਆ, ਪਰ One Nation One Election ਨੇੜਲੇ ਭਵਿੱਖ ਦੇ ਇੱਥੇ ਤੇ ਵਨ ਨੇਸ਼ਨ ਵਨ ਟੈਕਸ ਨਹੀਂ ਬਣਿਆ, ਕਈ ਸਲੈਬਾਂ ਨੇ, ਕਈ ਚੀਜ਼ਾਂ ਬਾਹਰ ਨੇ, ਤਾਂ One Nation One Election ਸੰਭਵ ਹੀ ਨਹੀਂ, ਕਿਉਂਕਿ ਤੁਸੀਂ ਪੰਚਾਇਤੀ ਇਲੈਕਸ਼ਨ ਜਿਹੜਾ ਹੈ ਸ਼ਾਇਦ ਉਹ ਇਕੱਠਾ ਨਹੀਂ ਕਰਵਾ ਪਾਓਗੇ।
ਜੀ। ਬਿਲਕੁਲ। ਜੀ ਜੀ ਜੀ। ਹੂੰ।
ਤੁਸੀਂ ਛੱਡੋ, ਤੁਹਾਡੇ ਕੋਲ ਤੇ ਇਹੋ ਜਿਹਾ ਚੋਣ ਕਮਿਸ਼ਨ ਹੈ ਸੁੱਖ ਦੇ ਨਾਲ ਕਿ ਚਾਰ ਰਾਜਾਂ ਦਾ ਇਲੈਕਸ਼ਨ ਨਹੀਂ ਇਕੱਠਾ ਕਰਵਾ ਸਕਦਾ।
ਹੂੰ, ਬਿਲਕੁਲ। ਹਾਂ, ਉਹ ਵੀ ਦੋ ਦੋ ਕਰਕੇ ਕਰਵਾਉਂਦੇ।
ਦੋ ਦੋ ਉਹ ਵੀ ਕਦੇ ਕਹਿੰਦਾ ਕਿ ਮੌਸਮ ਦੇ ਹਿਸਾਬ ਨਾਲ ਜੀ ਤਰੀਕਾਂ ਬਦਲ ਦਿਓ, ਕਦੇ ਕਹਿ ਦਿੰਦਾ ਜੀ ਧਾਰਮਿਕ ਤਿਉਹਾਰ ਆ ਗਏ ਨੇ, ਇਹਦੀ ਤਰੀਕ ਬਦਲ ਦਿਓ।
ਜੀ। ਹੂੰ।
ਤਾਂ ਗੱਲ ਇਹ ਆ ਕਿ ਇਹ ਦੇਸ਼ ਜਿਹੜਾ ਹੈ ਮੇਰੇ ਖਿਆਲ ਦੇ ਨਾਲ One Nation One Election ਲਈ ਨਾ ਤਿਆਰ ਹੈ, ਨਾ ਹੀ ਇਹਦੇ ਵਾਸਤੇ ਬੰਦੋਬਸਤ ਹੈ।
ਆਹੋ। ਜੀ।
ਸੋ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਵੀ ਇੱਕ ਸਵਾਲ ਆ ਕਿ 20 ਪਾਰਲੀਮੈਂਟ ਮੈਂਬਰ ਹੀ ਇੱਥੇ ਗੈਰ ਹਾਜ਼ਰ ਸਨ, ਤੇ ਸਭ ਤੋਂ ਵੱਡੀ ਗੱਲ ਕਿ ਮੋਦੀ ਸਾਹਿਬ ਵੀ ਗੈਰ ਹਾਜ਼ਰ ਸੀਗੇ, ਜਿਨ੍ਹਾਂ ਨੇ ਇਸ ਸੁਪਨੇ ਨੂੰ ਇੰਨਾ ਪ੍ਰਚਾਰਿਆ, ਆਪਣੀ ਇੱਛਾ ਤੇ ਬੜੀ ਦ੍ਰਿੜਤਾ ਦਿਖਾਈ ਹੈ।
ਬਿਲਕੁਲ ਬਿਲਕੁਲ। ਹੂੰ। ਜੀ। ਹੂੰ। ਜੀ।
ਤੁਸੀਂ ਦੇਖੋ ਕਿ ਜਦੋਂ ਵੇਲਾ ਆਇਆ, ਮਤਲਬ ਕਿ ਜਦੋਂ ਸ਼ਿਕਾਰ ਨਿਕਲਿਆ ਤੇ ਉਦੋਂ ਕੁੱਤੀ ਨੂੰ ਮੂਤਣਾ ਆ ਗਿਆ ਕਹਿੰਦੇ ਹੁੰਦੇ ਆ।
ਹੂੰ। ਜੀ। ਬਿਲਕੁਲ।
ਹਾਲ ਇਹ ਹੋਇਆ ਪਿਆ ਕਿ ਜਦੋਂ ਟਾਈਮ ਆਇਆ ਤੇ ਉਦੋਂ ਮੋਦੀ ਸਾਹਿਬ ਉੱਥੇ ਹੈ ਹੀ ਨਹੀਂ ਹੈ।
ਜੀ। ਹੂੰ।
ਯਾਨੀ ਜਿਹੜਾ ਮਤਲਬ ਕਿ ਇੰਨਾ ਪ੍ਰਚਾਰ ਕਰਨ ਵਾਲਾ ਇਸ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਹੈ ਸਾਡਾ, ਤਾਂ ਉਸ ਵੇਲੇ ਜਦੋਂ ਮੌਕਾ ਤਾਂ ਉਹ ਉੱਥੇ ਨਦਾਰਦ ਹੈ, ਤੇ ਉਹਨਾਂ ਦਾ ਸ਼ਾਇਦ ਕੋਈ ਪ੍ਰੋਗਰਾਮ ਜੈਪੁਰ ਕੇ ਪਤਾ ਨਹੀਂ ਕਿੱਧਰ ਸੀਗਾ, ਉਹ ਉੱਥੇ ਹੈ ਨਹੀਂ ਸੀਗੇ, ਪਾਰਲੀਮੈਂਟ ਦੇ ਵਿੱਚ ਹੀ ਹੈ ਨਹੀਂ ਸੀਗੇ।
ਜੀ ਜੀ। ਨਦ ਹੂੰ। ਜੀ ਜੀ ਜੀ। ਫਿਰ ਤੇ ਵੇਖੋ ਹੁਣ ਇਹ ਬਿੱਲ ਦਾ ਕੀ ਬਣਦਾ ਹੈ ਨਾ, ਠੰਡੇ ਬਸਤੇ 'ਚ ਹੀ ਆਪਾਂ ਇੱਕ ਵਾਰੀ ਮੰਨ ਕੇ ਚੱਲੀਏ ਇਹਨੂੰ, ਬਾਕੀ ਵੇਖਦੇ ਹਾਂ ਆਉਣ ਵਾਲੇ ਟਾਈਮ 'ਚ ਜੇਪੀਸੀ ਵੱਲੋਂ ਕੀ ਹੁੰਦਾ ਜਾਂ ਕੀ ਆਉਂਦਾ ਇਹਦੇ ਵਿੱਚ।
ਆਹ ਸਿਲੈਕਟ ਕਮੇਟੀ ਕੋਲ ਜਾਂਦਾ, ਜੇਪੀਸੀ ਕੋਲ ਜਾਂਦਾ, ਹਾਲੇ ਤੇ ਇਹੀ 6-5 ਹੈ।
ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਗਾਂਹ ਬਹੁਤ ਕੁਝ ਹੋਣਾ ਹੈ, 25-26 ਤੱਕ ਇਹਦੀ ਮਿਆਦ ਹੋਊਗੀ ਜੇਪੀਸੀ ਜਾਂ ਸਿਲੈਕਟ ਕਮੇਟੀ ਦੀ, ਉਹਤੇ ਬਾਅਦ ਫਿਰ ਨਵੇਂ ਸਿਰੇ ਤੋਂ ਹੱਦਬੰਦੀ ਆ ਜਾਣੀ ਆ ਦੇਸ਼ ਦੀ, Lok Sabha ਹਲਕਿਆਂ ਦੀ, ਠੀਕ ਹੈ ਜੀ, ਸੀਟਾਂ ਵੱਧਦੀਆਂ ਘਟਦੀਆਂ।
ਬਿਲਕੁਲ। ਹੂੰ। ਜੀ ਜੀ। ਜੀ। ਹੂੰ।
ਫਿਰ ਉਹ ਤੋਂ ਬਾਅਦ ਜੇ ਮੰਨ ਲਓ ਤੁਸੀਂ ਅਮਲ ਚ ਲਿਆਉਂਦੇ ਹੋ, 27 ਚ ਲਿਆਉਂਦੇ ਹੋ, 28 ਚ ਲਿਆਉਂਦੇ ਹੋ ਸਰ, ਤਾਂ ਤਦ ਤੱਕ ਤਾਂ 29 ਵਾਲਾ ਇਲੈਕਸ਼ਨ ਜਿਹੜਾ ਸਿਰੇ ਤੇ ਹੋਏਗਾ।
ਹੂੰ। ਬਿਲਕੁਲ, ਇੱਕਦਮ ਸਾਰਾ ਕੁਝ ਇੰਪਲੀਮੈਂਟ ਹੋ ਹੀ ਨਹੀਂ ਸਕਦਾ, ਬੜਾ ਮੁਸ਼ਕਲ ਹੈ ਐਡੇ ਵੱਡੇ ਮੁਲਕ ਦੇ ਵਿੱਚ।
ਜੀ ਜੀ।